ਕੱਲ੍ਹ Sidhu Moose wala ਬਾਈ ਦੀ ਬਰਸੀ ਸੀ ਤੇ ਕੱਲ੍ਹ 29 ਮਈ ਸੀ। 29 ਮਈ ਉਹ ਕਾਲਾ ਦਿਨ ਸੀਗਾ ਜਿਸ ਦਿਨ Sidhu Moose wala ਬਾਈ ਆਪਾਂ ਨੂੰ ਸਰੀਰਕ ਤੌਰ ਤੇ ਅਲਵਿਦਾ ਕਹਿ ਗਿਆ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਸਰਦਾਰ ਬਲਕੌਰ ਸਿੰਘ ਜੀ ਦੀ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਇੱਕ ਕਾਲ ਰਿਕਾਰਡਿੰਗ, ਜਿਸ ਦੇ ਵਿੱਚ ਉਸ ਨੂੰ ਪੱਤਰਕਾਰ ਦੁਆਰਾ ਕੁਝ ਕੁ ਸਵਾਲ ਵੀ ਕੀਤੇ ਜਾ ਰਹੇ ਨੇ ਤੇ ਜਿਸ ਦੇ ਸਰਦਾਰ ਬਲਕੌਰ ਸਿੰਘ ਜਵਾਬ ਦਿੰਦਾ ਤੇ ਕਹਿੰਦਾ ਕਿ ਮੈਨੂੰ ਨਹੀਂ ਸੀ ਪਤਾ ਕਿ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਤੇ ਕਦੋਂ ਉਹ ਖਾਲਿਸਤਾਨ ਦੀਆਂ ਗੱਲਾਂ, ਪੰਥ ਦੀਆਂ ਗੱਲਾਂ ਕਰਨ ਲੱਗ ਪਿਆ। ਸੋ ਜਿਸ ਦੇ ਚੱਲਦਿਆਂ ਉਹ ਪੱਤਰਕਾਰ ਆ ਜਾਂ ਉਹ ਵੀਰ ਆਗਾ, ਉਸ ਨੂੰ ਉਲਟ ਸਵਾਲ ਵੀ ਕਰਦਾ ਸਰਦਾਰ ਬਲਕੌਰ ਸਿੰਘ ਨੂੰ ਕਿ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਤੁਹਾਡਾ ਪੁੱਤ ਪੰਥ ਦੀਆਂ ਗੱਲਾਂ ਕਰਦਾ ਸੀਗਾ। ਸੋ ਬਾਕੀ ਤੁਸੀਂ ਉਹ ਸਾਰੀ ਅੱਗੇ Recording ਜ਼ਰੂਰ ਸੁਣਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਬਾਕੀ ਇਸ ਵੀਡੀਓ ਦੇ ਨੀਚੇ ਬਹੁਤ ਸਾਰੇ ਲੋਕ ਸਰਦਾਰ ਬਲਕੌਰ ਸਿੰਘ ਨੂੰ ਗਲਤ ਵੀ ਕਹਿੰਦੇ ਪਏ ਨੇ ਤੇ ਬਹੁਤ ਲੋਕ ਸਹੀ ਵੀ ਕਹਿੰਦੇ ਪਏ ਨੇ ਕਿ ਕੀ ਪਤਾ ਉਹ ਇਨਸਾਫ ਲਈ ਇਦਾਂ ਕਰਦੇ ਪਏ ਹੋਣ ਕਿ ਉਹ ਕਾਂਗਰਸ ਨੂੰ ਹੁਣ ਸਪੋਰਟ ਕਰਨ ਲੱਗ ਪਏ ਨੇ। ਬਾਕੀ ਤੁਸੀਂ ਅੱਗੇ ਸਾਰੀ ਉਹ ਵੀਡੀਓ ਜ਼ਰੂਰ ਦੇਖਿਓ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਪਏ ਨੇ ਕਿ ਜੋ ਇਹ ਕਾਲ ਰਿਕਾਰਡਿੰਗ ਆ ਗਈ, ਇਹ ਕੱਟ-ਕੱਟ ਕੇ ਚਲਾਈ ਗਈ ਹੈਗੀ। ਬਾਕੀ ਤੁਸੀਂ ਸਾਰੀ ਜ਼ਰੂਰ ਸੁਣਿਓ, ਫਿਰ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਕੇ ਜਾਇਓ। ਰੱਬ ਰਾਖਾ।
ਮੈਂ Sidhu ਨੂੰ ਕਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ, ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ, ਕਦੋਂ ਉਹ ਪੰਥ ਦੀਆਂ ਗੱਲਾਂ ਕਰਨ ਲੱਗਿਆ, ਕਦੋਂ ਉਹ ਖਾਲਿਸਤਾਨ ਦੀਆਂ ਗੱਲਾਂ ਕਰਨ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ ਇਸ ਗੱਲ ਦਾ।
ਅੰਕਲ, ਜੇ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ, ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ। ਅਣਖ ਤੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ, ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ? ਜਾਂ ਰਾਹੁਲ ਗਾਂਧੀ ਜੀ, ਵੜਿੰਗ ਜੀ ਪਸੰਦ ਨਹੀਂ ਕਰਦੇ, ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ? SYL ਵਿੱਚ ਭਾਈ ਜਟਾਣੇ ਦੀ ਗੱਲ ਕੀਤੀ, ਹੁਣ ਭਾਈ ਜਟਾਣੇ ਨੂੰ ਸ਼ਹੀਦ ਕਿਹਨੇ ਕੀਤਾ? ਕਾਂਗਰਸ ਨੇ, ਜਿਹਨੂੰ ਤੁਸੀਂ ਜੱਫੀਆਂ ਪਾ ਰਹੇ ਹੋ।